ਇੱਥੇ ਥੋੜ੍ਹੀ ਜਿਹੀ ਬਿਹਾਰੀ ਕਲੋਨੀ ਤੋਂ ਬੰਦੇ ਆਏ ਸੀਗੇ, ਉਹਨਾਂ ਝਗੜਾ ਵਗੈਰਾ ਕੀਤਾ ਸੀਗਾ।
ਜਿਸ ਤੋਂ ਬਾਅਦ ਪ੍ਰਵਾਸੀ ਘਰ ਦੇ ਅੰਦਰ ਐਂਟਰ ਹੋਏ ਤਾਂ ਉਹਨਾਂ ਦੇ ਵੱਲੋਂ ਇੱਟਾਂ ਰੋੜਿਆਂ ਦੇ ਨਾਲ ਹੰਗਾਮਾ ਕੀਤਾ ਗਿਆ।
ਬਿਹਾਰੀ ਕਲੋਨੀ ਤੋਂ ਬੰਦੇ ਆਏ ਸੀਗੇ, ਉਹਨਾਂ ਝਗੜਾ ਵਗੈਰਾ ਕੀਤਾ ਸੀਗਾ।
ਪਰ ਇਹ ਕਾ ਦੱਸ ਰਹੇ ਆ, ਜਿਵੇਂ ਰੂਬੀ ਦੱਸ ਰਿਹਾ, ਬਾਕੀ ਭਾਈ ਦੱਸ ਰਿਹਾ ਕਿ ਉਹ ਕੁਝ ਨਸ਼ਾ ਵਗੈਰਾ ਕਰਦੇ ਆ ਤੇ ਵੇਚਣ ਵਾਲੇ ਬੰਦੇ ਸੀ।
ਪਰ ਆ ਕੇ ਮੁਹੱਲੇ ਦੇ ਵਿੱਚ ਥੋੜ੍ਹਾ ਜਿਹਾ ਲੰਘਦਿਆਂ ਨੇ ਉਹਨਾਂ ਨੇ ਆਪਸ ਵਿੱਚ ਬਦਮਾਸ਼ੀ ਟਾਈਪ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇੱਕ ਵਾਰ ਫੇਰ ਲੁਧਿਆਣੇ ਦੇ ਵਿੱਚ ਪ੍ਰਵਾਸੀਆਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਦੇਖਣ ਨੂੰ ਮਿਲਿਆ। ਲੁਧਿਆਣੇ ਦੇ ਵਿੱਚ ਪਹਿਲਾਂ ਸਮਰਾਲਾ ਚੌਂਕ ਤੇ ਪ੍ਰਵਾਸੀਆਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਸੀ। ਜੇਕਰ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਵੀ ਦੋ ਨੌਜਵਾਨਾਂ ਦਾ ਕਤਲ ਕੀਤਾ ਗਿਆ ਸੀ। ਬੀਤੀ ਦੇਰ ਰਾਤ ਪ੍ਰਵਾਸੀਆਂ ਨੇ ਪੰਜਾਬੀਆਂ ਦੇ ਘਰੇ ਹਮਲਾ ਕੀਤਾ, ਇੱਟਾਂ ਚਲਾਈਆਂ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਕਾਰਨ ਕੀ ਹੈ? ਕਾਰਨ ਦੱਸਦੇ ਨੇ ਤੁਹਾਨੂੰ ਕਿ ਪ੍ਰਵਾਸੀਆਂ ਦੇ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀਗਾ, ਤਾਂ ਉਸ ਝੜਪ ਦੇ ਦੌਰਾਨ ਜਦੋਂ ਗਲੀ ਤੋਂ ਜਾ ਰਹੇ ਸੀਗੇ ਤਾਂ ਇੱਕ ਘਰ ਦਾ ਬੂਹਾ ਖੁੱਲ੍ਹਾ ਸੀ, ਤਾਂ ਕੁਝ ਪ੍ਰਵਾਸੀ ਜਿਹੜੇ ਉਸ ਘਰ ਦੇ ਅੰਦਰ ਵੜ ਜਾਂਦੇ ਨੇ। ਤਾਂ ਉਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤਾਂ ਉਹਨਾਂ ਪਰਿਵਾਰਕ ਮੈਂਬਰਾਂ ਦੇ ਉੱਤੇ ਇੱਟਾਂ ਚਲਾਈਆਂ ਜਾਂਦੀਆਂ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਦੇਰ ਰਾਤ ਦੀ ਇਹ ਘਟਨਾ ਜਿਹੜੀ ਦੱਸੀ ਜਾ ਰਹੀ ਹੈ ਔਰ ਪਰਿਵਾਰ ਜਿਹੜਾ ਮੰਗ ਕਰ ਰਿਹਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਦੇਰ ਰਾਤ ਇਹਨਾਂ ਪ੍ਰਵਾਸੀਆਂ ਨੇ ਨਸ਼ਾ ਵੀ ਕੀਤਾ ਹੋਇਆ ਸੀ, ਆਪਸ ਦੇ ਵਿੱਚ ਝੜਪ ਹੋਈ ਤਾਂ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਸੀ। ਪਰਿਵਾਰਕ ਮੈਂਬਰ ਇਨਸਾਫ ਦੀ ਗੁਹਾਰ ਲਾ ਰਹੇ ਨੇ। ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੀ ਵਾਈਫ ਉਸ ਘਰ ਦੇ ਵਿੱਚ ਇਕੱਲੀ ਸੀ, ਜਿਸ ਤੋਂ ਬਾਅਦ ਪ੍ਰਵਾਸੀ ਘਰ ਦੇ ਅੰਦਰ ਐਂਟਰ ਹੋਏ ਤਾਂ ਉਹਨਾਂ ਦੇ ਵੱਲੋਂ ਇੱਟਾਂ ਰੋੜਿਆਂ ਦੇ ਨਾਲ ਹੰਗਾਮਾ ਕੀਤਾ ਗਿਆ। ਬੜੀ ਅਪਸ਼ਬਦ ਵੀ ਜਿਹੜੇ ਆ ਬੋਲੇ ਗਏ ਨੇ। ਪਰਿਵਾਰ ਲਗਾਤਾਰ ਅਪੀਲ ਕਰ ਰਿਹਾ ਹੈ ਕਿ ਜਿਹੜੇ ਨੌਜਵਾਨ ਉਸ ਗਲੀ ਦੇ ਵਿੱਚ ਆਏ ਸੀ, ਹੰਗਾਮਾ ਕੀਤਾ ਗਿਆ, ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਇੱਟਾਂ ਬਰਸਾਈਆਂ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਪਰਿਵਾਰ ਕਹਿ ਰਿਹਾ ਕਿ ਜੇਕਰ ਸਾਡਾ ਮੌਕੇ ਤੇ ਬਚਾਅ ਨਾ ਹੁੰਦਾ ਸ਼ਾਇਦ ਕੋਈ ਜਾਨੀ ਨੁਕਸਾਨ ਵੀ ਜਿਹੜਾ ਉਹ ਹੋ ਸਕਦਾ ਸੀਗਾ। ਕਾਫੀ ਇਕੱਠ ਜਿਹੜਾ ਪ੍ਰਵਾਸੀਆਂ ਦਾ ਸੀਗਾ, ਪੰਜਾਬੀਆਂ ਦੇ ਘਰਾਂ ਦੇ ਵਿੱਚ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਜਦੋਂ ਜੇ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਸੀਗਾ ਅਸੀਂ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ ਔਰ ਵੀਡੀਓ ਦੇ ਆਧਾਰ ਤੇ ਜੋ ਲੋਕ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਇੱਟਾਂ ਚਲਾਈਆਂ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਫਿਲਹਾਲ ਜੋ ਇਹ ਲੋਕ ਆਏ ਸੀਗੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਨਹੀਂ, ਫੜੇ ਜਾਂਦੇ ਆ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ।
ਅ, ਸਰ ਮਾਮਲਾ ਸਾਡੇ ਦੋਸਤ ਹੈ ਤੇ ਪਾਰਟੀ ਦੇ ਸਾਡੇ ਵਰਕਰ ਵੀ ਹੈ, ਲੀਡਰ ਵੀ ਹੈ, ਅ, ਰੂਬੀ ਜੀ। ਇਹਨਾਂ ਦੇ ਘਰ ਕੁਝ ਪਿਛਲੀ ਗੱਲ ਮੁਹੱਲੇ ਚੋਂ ਕੁਝ ਦੋ ਗਰੁੱਪ ਲੜਦੇ ਲੜਦੇ ਇਹਨਾਂ ਦੇ ਘਰ ਵੜ ਗਏ ਤੇ ਹਮਲਾ ਕਰ ਰਹੇ ਸੀ ਇੱਕ ਦੂਜੇ ਤੇ, ਫਿਰ ਇਹਨਾਂ ਦੇ ਪਰਿਵਾਰ ਤੇ ਵੀ ਹਮਲਾ ਹੋ ਗਿਆ। ਜਿਵੇਂ ਸਾਨੂੰ ਪਤਾ ਲੱਗਿਆ ਜੀ, ਸ਼ਾਮੀ ਪਤਾ ਕਰਨ ਆਏ ਤੇ ਉਹ ਕੁਝ ਨਸ਼ਾ ਕਰਨ ਵਾਲੇ ਬੰਦੇ ਸੀ, ਕੁਝ ਲੱਗਿਆ ਜਿਵੇਂ ਮਾਹੌਲ ਉਹਨਾਂ ਦਾ।
ਹੂੰ
ਤੇ ਅਸੀਂ ਦੇਖਿਆ ਜੀ ਉੱਥੇ ਬੈਠੇ ਸੀ ਖਾਲੀ ਪਲਾਟ ਦੇ ਵਿੱਚ, ਇਹਨਾਂ ਨੇ ਉਹਨਾਂ ਨੂੰ ਫੜਿਆ ਤੇ ਅਸੀਂ ਕਿਹਾ ਜੀ ਇਹਨੂੰ ਪੁਲਿਸ ਦੇ ਹਵਾਲੇ ਕਰ ਦਿਓ।
ਜੀ।
ਉਹਨਾਂ ਦੋ ਤਿੰਨ ਭੱਜ ਗਏ ਤੇ ਪਿੱਛੋਂ ਉਹਨਾਂ ਦੇ ਕੁਝ ਕਾਫੀ ਚਾਲੀ ਪੰਜਾਹ ਬੰਦਿਆਂ ਨੇ ਇੱਕੋ ਦਮ ਹਮਲਾ ਜਿਹਾ ਕਰਤਾ।
ਹੂੰ ਇਹ ਕੁਝ ਪਤਾ ਲੱਗਿਆ ਸਰ, ਕੌਣ ਸੀ ਨੌਜਵਾਨ ਔਰ ਕਿੱਥੋਂ ਆਏ ਸੀਗੇ?
ਸਰ, ਮੈਂ ਨਹੀਂ ਜਾਣ ਪਾ ਰਿਹਾ ਕਿਉਂਕਿ ਮੇਰਾ ਅੱਜ ਪਹਿਲਾ ਦਿਨ ਸੀ ਇੱਥੇ, ਪਰ ਇਹ ਕਾ ਦੱਸ ਰਿਹਾ ਜਿਵੇਂ ਰੂਬੀ ਦੱਸ ਰਿਹਾ, ਬਾਕੀ ਭਾਈ ਦੱਸ ਰਿਹਾ ਕਿ ਉਹ ਕੁਝ ਨਸ਼ਾ ਵਗੈਰਾ ਕਰਦੇ ਆ ਤੇ ਵੇਚਣ ਵਾਲੇ ਬੰਦੇ ਸੀ ਤੇ ਬਸ ਉਹਨਾਂ ਦਾ ਨਕੇਲ ਕੱਸੀ ਜਾਊਗੀ।
ਹਾਂ ਹੂੰ ਹੂੰ ਜੀ।
ਇਹ bhagwant mann ਸਰ ਸਰਕਾਰ ਹੈ, ਪਹਿਲੇ ਵੀ ਨਸ਼ੇ ਤੇ ਕਾਨੂੰਨ ਤੇ ਪੂਰਾ ਪਕੜ ਕੀਤੀ ਹੈ, ਘਟ ਘਟਿਆ ਹੈ, ਕਿਉਂਕਿ ਦੇਖੋ ਇਹ ਕੋਈ ਇੱਕ ਦਿਨ ਦੀ ਬਿਮਾਰੀ ਤਾਂ ਹੈ ਨਹੀਂ, ਥੋੜ੍ਹਾ ਸਮਾਂ ਲੱਗਣਾ ਹੈ।
ਹੂੰ ਹੂੰ ਹੂੰ
ਅਸੀਂ ਇਹਨੂੰ ਬਿਲਕੁਲ ਜੜ੍ਹ ਤੋਂ ਖਤਮ ਕਰਾਂਗੇ।
ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਬਿ- ਬਿਹਾਰੀ ਕਲੋਨੀ ਦੇ ਇਹ ਨੌਜਵਾਨ ਜਿਹੜੇ ਰਹਿੰਦੇ ਨੇ ਇਹ ਵੀ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ।
ਹੋਣਗੇ ਜੀ, ਸਵੇਰੇ ਕਾਰਵਾਈ ਹੋਗੀ ਜੀ। ਮੇਰੀ ਕਮਿਸ਼ਨਰ ਆਫ ਪੁਲਿਸ ਨਾਲ ਗੱਲ ਹੋਈ, ਉਹਨੇ ਬੜੀ ਚੰਗੀ ਤਰ੍ਹਾਂ ਆਸ਼ਵਾਸਨ ਦਿੱਤਾ। ਤੁਰੰਤ ਪੰਜ ਮਿੰਟਾਂ 'ਚ ਐਸਐਚਓ ਸਾਹਿਬ ਵੀ ਆ ਗਏ। ਜਦੋਂ ਸੀਪੀ ਸਾਹਿਬ ਨਾਲ ਗੱਲ ਹੋਈ ਮੇਰੀ, ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਅੱਗੇ ਉੱਪਰ ਵੱਡੇ ਅਫਸਰਾਂ ਨਾਲ ਗੱਲ ਕੀਤੀ ਹੈ। ਕੋਈ ਵੀ ਕਿਸ ਤਰ੍ਹਾਂ ਢੀਲ ਨਹੀਂ ਵਰਤੀ ਜਾਏਗੀ ਜੀ।
ਠੀਕ ਠੀਕ ਹੈ ਸਰ। ਹਾਂਜੀ ਸਰ, ਮਾਮਲਾ ਕੀ ਹੈ? ਤੁਸੀਂ ਮੌਕੇ ਤੇ ਪਹੁੰਚੇ, ਕਾਰਨ ਕੀ ਹੈ?
ਇੱਥੇ ਥੋੜ੍ਹੇ ਜੀ ਬਿਹਾਰੀ ਕਲੋਨੀ ਤੋਂ ਬੰਦੇ ਆਏ ਸੀਗੇ, ਉਹਨਾਂ ਝਗੜਾ ਵਗੈਰਾ ਕੀਤਾ ਸੀਗਾ।
ਜੀ
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦੀ ਵੀਡੀਓ ਅਸੀਂ ਕਲਿੱਪ ਲੈ ਲਈ ਹੈ ਤੇ ਪਰਚਾ ਦਰਜ ਕਰਕੇ ਤੋਂ ਕਾਰਵਾਈ ਕਰ ਰਹੇ ਹਾਂ।
ਜੀ। ਕੁਝ ਪਤਾ ਲੱਗਿਆ ਸਰ, ਕਾਰਨ ਕੀ?
ਕ- ਉਹ ਕਾਰਨ ਉਹਨਾਂ ਦਾ ਕੋਈ ਆਪਸ 'ਚ ਹੋਣਾ ਹੈ,
ਕੋਈ ਕਾਰਨ ਨਹੀਂ,
ਜੀ।
ਪਰ ਆ ਕੇ ਮਹੱਲੇ ਦੇ ਵਿੱਚ ਥੋੜ੍ਹਾ ਜਿਹਾ ਲੰਘਦਿਆਂ ਨੇ ਉਹਨਾਂ ਨੇ ਆਪਸ ਵਿੱਚ ਬਦਮਾਸ਼ੀ ਟਾਈਪ ਕੀਤੀ ਹੈ।
ਇਹ ਕਿੰਨੇ ਕੁ ਨੌਜਵਾਨ ਸੀ ਸਰ ਜਿਹੜੇ ਆਏ ਸੀਗੇ?
ਉਹ ਅੱਠ ਦਸ ਜਣੇ ਦੱਸ- ਇੰਨੇ ਕੁ ਸੀਗੇ, ਦੱਸਿਆ ਨਾ, ਅੱਠ ਦਸ ਜਣੇ ਸੀਗੇ।
ਇਹ ਬਿਹਾਰੀ ਕਲੋਨੀ ਕਿੱਥੇ ਕਰਕੇ ਰਹਿੰਦੇ ਨੇ?
ਆ ਸਾਹਮਣੇ ਪੈਂਦੀ ਮੇਰੇ ਕੋਲ।
ਤੇ ਸਰ ਇਹ ਕਹਿੰਦੇ ਕਿ ਗੋਲੀਆਂ ਵੀ ਚੱਲੀਆਂ ਨੇ,
ਕੋਈ ਨਹੀਂ, ਗੋਲੀ ਵਾਲੀ ਕੋਈ ਗੱਲਬਾਤ
ਕੋਈ ਗੋਲੀ ਚੱਲਣ
ਇਹ ਲੋਕਾਂ ਵੱਲੋਂ ਗੱਲ
ਨਥਿੰਗ, ਇਹੋ
ਵਾਲੀ ਕੋਈ ਇਹੋ ਜਿਹੀ ਕੋਈ ਗੱਲ
ਆਖੀ ਜਾ ਰਹੀ।
ਜਿਹੀ ਕੋਈ ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ।
ਕੋਈ ਫਾਇਰਿੰਗ ਫੁਰਿੰਗ ਤਾਂ ਨਹੀਂ ਹੋਈ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਰੌਂਗ ਨਹੀਂ।
ਇੱਟਾਂ ਰੋੜੇ ਹੀ ਚੱਲੇ ਨੇ ਸਰ?
ਉਹ ਥੋੜਾ ਬੜਾ ਆਪਸੇ ਚੱਲਿਆ, ਉਹ ਸਾਰਾ ਹੀ ਵੈਰੀਫਾਈ ਕਰ ਲਿਆ, ਪਰਚਾ ਦਰਜ ਕਰਨ ਲੱਗੇ ਆ।
ਤੇ ਸਰ ਇਹ ਕਿਹੜੇ ਏਰੀਆ ਦੇ ਵਿੱਚ ਆਏ ਸੀਗੇ ਜਿੱਥੇ ਹਮਲਾ ਕੀਤਾ ਗਿਆ?
ਅਰਜਨ ਦੇਵ
ਔਰ ਗੁਰੂ ਅਰਜਨ ਦੇਵ ਨਗਰ।
ਜੀ। ਤੇ ਉਹ ਸਰ ਜੋ ਬਣਦੀ ਕਾਰਵਾਈ ਕੀਤੀ ਜਾਏ।
ਹਾਂਜੀ, ਕਾਰਵਾਈ ਹੋਣੀ, ਦੋ ਮਿੰਟ ਚ ਕਾਰਵਾਈ।
ਇਸ ਮਾਮਲੇ ਦੇ ਵਿੱਚ ਕੋਈ ਵੀਡੀਓ ਆਈ ਹੈ?
ਵੀਡੀਓ ਲੈ ਲਈ ਹੈ ਅਸੀਂ, ਬੰਦੇ ਦੀ ਪਛਾਣ ਕਰਕੇ ਤੇ ਉਹ ਉਹ ਅਸੀਂ ਪਰਚਾ ਦਰਜ ਕਰ ਰਹੇ।
ਛਾਣਬੀਣ ਕਰ ਰਹੇ।